ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਗਟਿਓ ਮਰਦ ਕੰਬੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖ ਕੇ ਵਸਤੀ ਮਾਂਹ ਸਿੰਘ ਵਾਲੀ ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਆਰੰਭ ਹੋ ਕੇ ਪਿੰਡ ਗੋਬਿੰਦ ਨਗਰ ਖਾਈ ਫੂਮੇ ਕੇ ਵਿਖੇ ਪਹੁੰਚ ਰਿਹਾ ਹੈ। ਆਓ ਸਾਰੀਆਂ ਸੰਗਤਾਂ ਉਸ ਦੇ ਦਰਸ਼ਨ ਕਰਦੇ ਹਾਂ ਜੀ।
ਸਾਹਿਬੀ ਬਖਸ਼ ਦੇਵੇ ਬਖਸ਼ਿੰਦ। ਸੰਤ ਸਿਪਾਹੀ ਬਾਦਸ਼ਾਹ ਦਰਵੇਸ਼ ਦੀਆਂ, ਕੌਣ ਕਰੇਗਾ ਰੀਸਾਂ ਗੁਰ ਦਸ਼ਮੇਸ਼ ਦੀਆਂ? ਜੀ ਸੰਗਤੇ, ਕੌਣ ਕਰੇਗਾ ਰੀਸਾਂ ਗੁਰ ਦਸ਼ਮੇਸ਼ ਦੀਆਂ?
ਸੰਤ ਸਿਪਾਹੀ ਬਾਦਸ਼ਾਹ ਦਰਵੇਸ਼ ਦੀਆਂ, ਕੌਣ ਕਰੇਗਾ ਰੀਸਾਂ ਗੁਰ ਦਸ਼ਮੇਸ਼ ਦੀਆਂ? ਸੰਗਤ ਜੀ, ਕੌਣ ਕਰੇਗਾ ਰੀਸਾਂ ਗੁਰ ਦਸ਼ਮੇਸ਼ ਦੀਆਂ?
ਉਹ ਪਿਤਾ ਗੁਰਾਂ ਦੇ ਸਤਿਗੁਰ ਤੇਗ ਬਹਾਦਰ ਜੀ, ਢੱਕ ਲਈ ਸੀ ਪੱਤ ਬੰਨ੍ਹ ਕੇ ਧਰਮ ਦੀ ਚਾਦਰ ਜੀ। ਜੀ ਸੰਗਤੇ, ਢੱਕ ਲਈ ਸੀ ਪੱਤ ਬੰਨ੍ਹ ਕੇ ਧਰਮ ਦੀ ਚਾਦਰ ਜੀ।
ਵੇਖੀਆਂ ਖਲਤਾ ਵਿਸ਼ਨ ਮਹੇਸ਼ ਦੀਆਂ, ਕੌਣ ਕਰੇਗਾ ਰੀਸਾਂ ਗੁਰ ਦਸ਼ਮੇਸ਼ ਦੀਆਂ?
ਪੰਥ ਵਸੇ ਮੈਂ ਉਜੜਾ ਮਨ ਚਾਉ ਮੇਰਾ। ਆਪਣੇ ਆਪ ਨੂੰ ਉਜਾੜ ਕੇ, ਆਪਣਾ ਸਰਬੰਸ ਦਾਨ ਕਰਕੇ, ਆਪਣਾ ਪਰਿਵਾਰ ਵਾਰ ਕੇ ਕਿਹਾ, ਤਿੰਨ ਪੁੱਤਰਨ ਕੇ ਸੀਸ ਪਰ ਮੇਰੇ ਪੁੱਤਰ ਚੜ੍ਹਦੀ ਕਲਾ ਵਿੱਚ। ਪਰ ਅੱਜ ਆਪਾਂ ਆਪਣੇ ਨੂੰ ਝਾਤੀ ਮਾਰੋ, ਅਸੀਂ ਗੁਰੂ ਦੇ ਪੁੱਤਰ ਹਾਂ, ਪੁੱਤਰੀਆਂ ਹਾਂ, ਜਿਸ ਗੁਰੂ ਨੇ ਸਾਡੇ ਵਾਸਤੇ ਮਹਾਨ ਕੁਰਬਾਨੀਆਂ ਕੀਤੀ। ਉੱਥੇ ਦਰਖਤ ਹਰਾ ਭਰਿਆ ਕਰਦੇ ਆ ਪਾਣੀ ਦੇ ਕਰਕੇ।
ਏਕੀ ਰੂਪਾਂ ਕੌਣ ਮੇਰਾ ਲੱਖ ਸਾਰ ਕਰੇ।
ਤੇ ਜਦੋਂ ਚਾਰਾਂ ਪਰਿਵਾਰ ਵਿਛੋੜਾ ਤੇ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬਦੇਵ ਕੌਰ ਸਤਿਗੁਰਾਂ ਉਦੋਂ ਭਾਈ ਮਨੀ ਸਿੰਘ ਦੇ ਨਾਲ ਦਿੱਲੀ ਭੇਜਤੀਆਂ ਸੀ। ਤੇ ਦਿੱਲੀ ਤੋਂ ਵਾਪਸ ਆਈਆਂ ਦਮਦਮੇ ਸਾਹਿਬ ਆ ਕੇ ਵੇਖਿਆ ਭਰੀ ਸਭਾ ਦੇ ਵਿੱਚ ਖਾਲਸਾ ਜੀ ਆਦਮ ਸ਼ਾਹ ਭਾਵਨਾ ਚੱਲ ਕਰਕੇ ਪਹੁੰਚਿਆ ਹੈ ਆਪ ਜੀ ਦੇ ਨਗਰ ਵਿਖੇ। ਗੁਰੂ ਪਿਆਰੋ, ਉਹਦਾ ਆਪਾਂ ਨੂੰ ਇਹ ਸੰਦੇਸ਼ ਹੈ ਜੋ ਸਾਡਿਆਂ ਵੱਡਿਆਂ ਨੇ ਪੂਰਨੇ ਪਾਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਗੁਰੂ ਨੇ ਸਾਡੇ ਵਾਸਤੇ ਸਾਰਾ ਸਰਬੰਸ ਲਾ ਦਿੱਤਾ।
ਪੱਤਰਕਾਰ ਜਸਵੰਤ ਸਿੰਘ ਜੱਗਾ, Khalsa tv Punjab ਨਾਲ ਯੁਵਰਾਜ ਸਿੰਘ ਜੂਵੀ ਕੈਮਰਾਮੈਨ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।